ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਰਚਨਾ ਤੋਂ ਲਈ ਗਈ ਸ਼ਕਤੀਸ਼ਾਲੀ ਸਿੱਖ ਪ੍ਰਾਰਥਨਾ, ਜੋ ਦੁਸ਼ਮਣਾਂ ਦਾ ਨਿਡਰਤਾ ਨਾਲ ਸਾਹਮਣਾ ਕਰਨ ਅਤੇ ਜਿੱਤ ਪ੍ਰਾਪਤ ਕਰਨ ਲਈ ਪ੍ਰੇਰਿਤ ਕਰਦੀ ਹੈ। ਕੋਈ ਵਿਲੱਖਣ ਹੀ ਹੋ ਸਕਦਾ ਹੈ ਜਿਸ ਦੇ ਇਹ ਸ਼ਬਦ ਸੁਣਨ ਤੋਂ ਬਾਅਦ ਲੂੰ ਕੰਡੇ ਨਾ ਖੜ੍ਹੇ ਹੋ ਜਾਣ ਤੇ ਦਿਲੋਂ ਦਿਮਾਗ 'ਚ ਬਹਾਦਰੀ, ਵੀਰਤਾ ਤੇ ਸ਼ਕਤੀ ਦਾ ਸੰਚਾਰ ਨਾ ਹੋ ਜਾਵੇ। ਅਜਿਹਾ ਹੀ ਮਹਿਸੂਸ ਹੁੰਦਾ ਹੈ ਜਦੋਂ ਸਿੱਖ ਰੈਜੀਮੈਂਟ ਵਿਲੱਖਣ ਸਲਾਮੀ ਰਾਹੀਂ ਅਨੁਸ਼ਾਸਨ ਅਤੇ ਬਹਾਦਰੀ ਦਾ ਪ੍ਰਦਰਸ਼ਨ ਕਰਦੀਆਂ ਹਨ। ਸਿੱਖ ਰੈਜੀਮੈਂਟ ਆਪਣੇ ਸ਼ਾਨਦਾਰ ਇਤਿਹਾਸ ਅਤੇ ਬਹਾਦਰੀ ਲਈ ਜਾਣੀ ਜਾਂਦੀ ਹੈ। ਸਿੱਖ ਰੈਜੀਮੈਂਟ ਭਾਰਤੀ ਫੌਜ ਦੀ ਸਭ ਤੋਂ ਵੱਧ ਸਨਮਾਨਿਤ ਇਨਫੈਂਟਰੀ ਰੈਜੀਮੈਂਟ ਹੈ। ਇੱਕ ਅਗਸਤ ਅਠਾਰਾਂ ਸੌ ਛਿਆਲੀ ਨੂੰ ਸਥਾਪਿਤ ਇਹ ਲਗਭਗ ਇੱਕ ਸੌ ਅੱਸੀ ਸਾਲਾਂ ਤੱਕ ਚੱਲੀ ਬੇਮਿਸਾਲ ਬਹਾਦਰੀ ਦਾ ਇਤਿਹਾਸ ਰੱਖਦੀ ਹੈ। ਸਿੱਖ ਰੈਜੀਮੈਂਟ ਭਾਰਤ ਦੇ ਗਣਤੰਤਰ ਦਿਵਸ ਪਰੇਡ ਵਿੱਚ ਇੱਕ ਵਿਸ਼ੇਸ਼ ਭੂਮਿਕਾ ਨਿਭਾਉਂਦੀ ਹੈ, ਜੋ ਕਿ ਦੋ ਵਾਰ ਸਲਾਮੀ ਦੇਣ ਦੀ ਆਪਣੀ ਵਿਲੱਖਣ ਪਰੰਪਰਾ ਲਈ ਜਾਣੀ ਜਾਂਦੀ ਹੈ। ਇੱਕ ਵਾਰ ਭਾਰਤ ਦੇ ਰਾਸ਼ਟਰਪਤੀ ਨੂੰ ਅਤੇ ਇੱਕ ਵਾਰ gurdwara sis ganj sahib ਨੂੰ guru tegh bahadur ji ਦੀ ਸ਼ਹਾਦਤ ਦਾ ਸਨਮਾਨ ਕਰਦੇ ਹੋਏ। ਇਹ ਪਰੰਪਰਾ ਉੱਨੀ ਸੌ ਉਨਾਸੀ ਵਿੱਚ ਸ਼ੁਰੂ ਹੋਈ ਸੀ ਅਤੇ ਇਸ ਵਿੱਚ ਵਲੰਟੀਅਰਾਂ ਵੱਲੋਂ ਗੁਲਾਬ ਦੀਆਂ ਪੱਤੀਆਂ ਵਰ੍ਹਾਈਆਂ ਜਾਂਦੀਆਂ ਨੇ। ਭਾਰਤੀ ਫੌਜ ਦੀਆਂ ਸਭ ਤੋਂ ਸਤਿਕਾਰਤ ਇਨਫੈਂਟਰੀ ਰੈਜੀਮੈਂਟ ਵਿੱਚੋਂ ਇੱਕ ਹੋਣ ਦੇ ਨਾਤੇ ਉਹਨਾਂ ਦੀ ਭਾਗੀਦਾਰੀ ਡੂੰਘੀ ਬਹਾਦਰੀ, ਕੁਰਬਾਨੀ ਅਤੇ ਅਧਿਆਤਮਿਕ ਸ਼ਰਧਾ ਦਾ ਪ੍ਰਤੀਕ ਹੈ। ਸੰਖੇਪ ਵਿੱਚ, ਗਣਤੰਤਰ ਦਿਵਸ ਤੇ ਸਿੱਖ ਰੈਜੀਮੈਂਟ ਦੀ ਮੌਜੂਦਗੀ ਫੌਜੀ ਅਨੁਸ਼ਾਸਨ, ਅਧਿਆਤਮਕ ਵਿਰਾਸਤ ਅਤੇ ਅਟੁੱਟ ਦੇਸ਼ ਭਗਤੀ ਦਾ ਇੱਕ ਸ਼ਕਤੀਸ਼ਾਲੀ ਪ੍ਰਦਰਸ਼ਨ ਹੈ, ਜਿਸ ਨੂੰ ਇੱਕ ਡੂੰਘੀ ਪ੍ਰਤੀਕਾਤਮਕ ਸਲਾਮੀ ਦੁਆਰਾ ਮਾਨਤਾ ਪ੍ਰਾਪਤ ਹੈ, ਜੋ ਉਹਨਾਂ ਨੂੰ ਵੱਖਰਾ ਕਰਦੀ ਹੈ। ਸਭ ਤੋਂ ਵੱਧ ਸਨਮਾਨਿਤ ਰੈਜੀਮੈਂਟ ਹੋਣ ਦੇ ਨਾਤੇ ਇਸ ਕੋਲ ਸੋਲਾਂ ਸੌ ਬਵੰਜਾ ਬਹਾਦਰੀ ਪੁਰਸਕਾਰ ਹਨ। ਇਹ ਵੀਹ ਬਟਾਲੀਅਨ, ਚੌਦਾਂ ਵਿਕਟੋਰੀਆ ਕਰਾਸ, ਦੋ ਪਰਮਵੀਰ ਚੱਕਰ, ਚਾਰ ਅਸ਼ੋਕ ਚੱਕਰ, ਅੱਠ ਮਹਾਵੀਰ ਚੱਕਰ, ਚੌਵੀ ਕੀਰਤੀ ਚੱਕਰ, ਚੌਂਹਠ ਵੀਰ ਚੱਕਰ, ਪਚਵੰਜਾ ਸ਼ੌਰਿਆ ਚੱਕਰ ਤੇ ਤਿੰਨ ਸੌ ਪਚੱਤਰ ਸੈਨਾ ਮੈਡਲ ਨਾਲ ਸਨਮਾਨਿਤ ਹੈ। ਫੌਜ ਨੇ ਸਿੱਖ ਰੈਜੀਮੈਂਟ ਨੂੰ ਭਾਰਤੀ ਫੌਜ ਦੀਆਂ ਸਭ ਤੋਂ ਵੱਕਾਰੀ ਅਤੇ ਵਿਲੱਖਣ ਰੈਜੀਮੈਂਟਾਂ ਵਿੱਚੋਂ ਇੱਕ ਦੱਸਿਆ। ਕੁੱਲ ਮਿਲਾ ਕੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਸਿੱਖ ਰੈਜੀਮੈਂਟ ਜਦੋਂ ਜੰਗ ਦੇ ਮੈਦਾਨ 'ਚ ਉਤਰਦੀ ਹੈ ਤਾਂ ਜਿੱਤ ਪੱਕੀ ਹੀ ਸਮਝੋ। ਜੈ ਹਿੰਦ।